ਅੱਜ ਦੀਆਂ ਤਾਜ਼ਾ ਮੁੱਖ ਖਬਰਾਂ ਤੇ ਸਕੀਮਾਂ ਤੀਹ ਜੁਲਾਈ ਦੋ ਹਜ਼ਾਰ ਚੌਵੀ। ਡਾਕ ਘਰ ਦੀ ਇਸ ਨਵੀਂ ਸਕੀਮ ਤਹਿਤ ਮਿਲਣਗੇ ਦਸ ਲੱਖ ਰੁਪਏ, ਗੈਸ ਸਿਲੰਡਰ ਤੇ ਹੋਰ ਕਈ ਸਕੀਮਾਂ 'ਚ ਹੋਵੇਗਾ ਇੱਕ ਤਰੀਕ ਨੂੰ ਵੱਡਾ ਬਦਲਾਅ। ਆਮ ਲੋਕਾਂ ਲਈ ਨਵੇਂ ਰੂਲ ਹੋਏ ਲਾਗੂ, ਦੇਖੋ ਪੂਰੀ ਜਾਣਕਾਰੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਹੀ YouTube channel daily update Punjab ਦੇ ਉੱਤੇ। ਤਾਂ ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਅੱਜ ਦੀਆਂ ਤਾਜ਼ਾ ਮੁੱਖ ਖਬਰਾਂ ਤੇ ਸਕੀਮਾਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤਾਂ ਪਹਿਲੀ ਤੇ ਵੱਡੀ ਖਬਰ, ਪੰਜਾਬ ਤੇ ਹਰਿਆਣੇ 'ਚ ਹੁੰਮਸ ਭਰੀ ਗਰਮੀ ਤੋਂ ਇਸ ਦਿਨ ਮਿਲੇਗੀ ਰਾਹਤ। ਮੌਸਮ ਵਿਭਾਗ ਨੇ ਦੱਸੀ ਤਾਰੀਖ, ਇਹਨਾਂ ਸ਼ਹਿਰਾਂ 'ਚ ਜਾਰੀ ਕੀਤਾ ਅਲਰਟ। ਤਾਂ ਦੇਖੋ, ਮੌਸਮ ਵਿਭਾਗ ਨੇ ਇਹਨਾਂ ਰਾਜਾਂ ਨੂੰ ਲੈ ਕੇ ਵੱਡਾ ਅਲਰਟ ਜਾਰੀ ਕੀਤਾ ਹੈ। ਹਿਮਾਚਲ ਪ੍ਰਦੇਸ਼ 'ਚ ਮਾਨਸੂਨ ਨੇ ਜ਼ੋਰ ਫੜ ਲਿਆ ਹੈ। ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ 'ਚ ਭਾਰੀ ਮੀਂਹ ਪਿਆ। ਅੱਗੇ ਵੀ ਤੁਸੀਂ ਪੂਰੀ ਜਾਣਕਾਰੀ ਦੇਖ ਸਕਦੇ ਹੋ। ਤਾਂ ਦੇਖੋ, ਪਿਛਲੇ ਚੌਵੀ ਘੰਟਿਆਂ ਦੌਰਾਨ ਭਾਰੀ ਮੀਂਹ ਪਿਆ। ਸ਼ਿਮਲਾ 'ਚ ਵੀ ਚੰਗੀ ਬਾਰਿਸ਼ ਹੋਈ। ਤਿੰਨ ਅਗਸਤ ਤੱਕ ਭਾਰੀ ਮੀਂਹ ਦੀ ਸੰਭਾਵਨਾ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਦੇਖੋ, ਇਕੱਤੀ ਜੁਲਾਈ ਨੂੰ ਵੀ ਔਰੰਜ ਅਲਰਟ ਜਾਰੀ ਰਹੇਗਾ। ਇੱਕ ਤੋਂ ਲੈ ਕੇ ਤਿੰਨ ਅਗਸਤ ਤੱਕ ਦੁਬਾਰਾ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਦੇਖੋ, ਇਸ ਦੌਰਾਨ ਮੌਸਮ ਵਿਭਾਗ ਨੇ ਵੱਡਾ ਅਲਰਟ ਜਾਰੀ ਕੀਤਾ ਹੈ। ਉਧਰ ਇੱਕ ਹੋਰ ਵੱਡੀ ਖਬਰ ਤੁਹਾਡੇ ਸਾਹਮਣੇ ਆ। ਸਿੱਖਿਆ ਵਿਭਾਗ ਵੱਲੋਂ ਗਰਮੀ ਕਾਰਨ ਤੀਹ ਜੁਲਾਈ ਯਾਨੀ ਕਿ ਅੱਜ ਤੱਕ ਸਕੂਲ ਬੰਦ। ਤਾਂ ਦੇਖੋ, ਇੱਕ ਪਾਸੇ ਜਿੱਥੇ ਦੇਸ਼ ਦੇ ਜ਼ਿਆਦਾਤਰ ਸੂਬਿਆਂ 'ਚ ਮਾਨਸੂਨ ਕਹਿਰ ਬਣ ਕੇ ਵਰ ਰਿਹਾ ਹੈ, ਉੱਥੇ ਕਸ਼ਮੀਰ 'ਚ ਗਰਮੀ ਨੇ ਜ਼ੋਰ ਫੜ ਲਿਆ। ਕਸ਼ਮੀਰ 'ਚ ਪੱਚੀ ਸਾਲਾਂ ਦਾ ਰਿਕਾਰਡ ਗਰਮੀ ਨੇ ਤੋੜਿਆ। ਕਸ਼ਮੀਰ 'ਚ ਅੱਤ ਦੀ ਗਰਮੀ ਪੈ ਰਹੀ ਹੈ। ਪੱਚੀ ਸਾਲਾਂ 'ਚ ਜੁਲਾਈ ਦਾ ਸਭ ਤੋਂ ਉੱਚਾ ਤਾਪਮਾਨ ਬੀਤੇ ਦਿਨ ਦਰਜ ਕੀਤਾ ਗਿਆ ਹੈ। ਅੱਤ ਦੀ ਗਰਮੀ ਕਾਰਨ ਹਾਲਾਤ ਇੰਨੇ ਖਰਾਬ ਨੇ, ਛੁੱਟੀਆਂ ਕਰਨੀਆਂ ਪਈਆਂ। ਉਧਰ ਇੱਕ ਹੋਰ ਵੱਡੀ ਖਬਰ ਤੁਹਾਡੇ ਸਾਹਮਣੇ ਆ। ਪੋਸਟ ਆਫਿਸ ਦੀ ਸਰਕਾਰੀ ਸਕੀਮ, ਮਿਲੇਗਾ ਦਸ ਲੱਖ ਤੱਕ ਦਾ ਕਲੇਮ। ਤਾਂ ਦੇਖੋ, ਭਾਰਤੀ ਡਾਕ ਵਿਭਾਗ ਨੇ ਇੰਡੀਆ ਪੋਸਟ ਪੇਮੈਂਟ ਬੈਂਕ 'ਚ ਤਿੰਨ ਸੌ ਛਿਆਨਵੇਂ ਰੁਪਏ ਪ੍ਰਤੀ ਸਾਲ ਦੀ ਕੀਮਤ ਤੇ ਦੁਰਘਟਨਾ ਪਾਲਿਸੀ ਜਾਰੀ ਕੀਤੀ ਹੈ। ਇਸ ਬੀਮਾ ਪਾਲਿਸੀ 'ਚ ਹਾਦਸੇ 'ਚ ਮੌਤ, ਸਥਾਈ ਅਪੰਗਤਾ, ਅੰਸ਼ਕ ਅਪੰਗਤਾ, ਅੰਗ ਖਰਾਬ ਹੋਣ ਜਾਂ ਅਧਰੰਗ ਦੀ ਸਥਿਤੀ 'ਚ ਦਸ ਲੱਖ ਰੁਪਏ ਤੱਕ ਦਾ ਦਾਅਵਾ ਪ੍ਰਦਾਨ ਕੀਤਾ ਜਾਵੇਗਾ। ਹਾਦਸੇ 'ਚ ਸ਼ਿਕਾਰ ਹੋਣ ਤੇ ਹਸਪਤਾਲ 'ਚ ਦਾਖਲ ਬੀਮਾ ਧਾਰਕ ਵਿਅਕਤੀ ਨੂੰ ਆਈਪੀਡੀ ਇਲਾਜ ਦੇ ਖਰਚੇ ਲਈ ਸੱਠ ਹਜ਼ਾਰ ਰੁਪਏ, ਡਰੈਸਿੰਗ ਤੇ ਓਪੀਡੀ ਖਰਚੇ ਲਈ ਤੀਹ ਹਜ਼ਾਰ ਰੁਪਏ ਦੀ ਰਕਮ ਪ੍ਰਦਾਨ ਕੀਤੀ ਜਾਵੇਗੀ।
ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਹਸਪਤਾਲ 'ਚ ਭਰਤੀ ਹੋਣ ਦੀ ਸੂਰਤ 'ਚ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਇਸ ਤੋਂ ਇਲਾਵਾ ਦਸ ਦਿਨਾਂ ਲਈ ਪ੍ਰਤੀ ਦਿਨ ਇੱਕ ਹਜ਼ਾਰ ਰੁਪਏ ਵਜੋਂ ਦਿੱਤੇ ਜਾਣਗੇ। ਤਾਂ ਦੇਖੋ, ਜੇਕਰ ਉਸ ਦਾ ਪਰਿਵਾਰ ਕੋਈ ਦੂਰੋਂ ਆਉਂਦਾ ਹੈ, ਪਰਿਵਾਰਕ ਮੈਂਬਰ ਦੂਰੋਂ ਆਉਂਦਾ ਹੈ, ਉਸ ਨੂੰ ਆਉਣ ਲਈ ਪੱਚੀ ਹਜ਼ਾਰ ਰੁਪਏ ਦੀ ਟਿਕਟ ਕੀਮਤ ਅਦਾ ਕੀਤੀ ਜਾਵੇਗੀ। ਜੇਕਰ ਕਿਸੇ ਕਾਰਨ ਕਰਕੇ ਬੀਮਾ ਧਾਰਕ ਦੀ ਮੌਤ ਹੋ ਜਾਂਦੀ ਹੈ ਤਾਂ ਪਾਲਿਸੀ ਤਹਿਤ ਪੰਜ ਹਜ਼ਾਰ ਰੁਪਏ ਅੰਤਿਮ ਸੰਸਕਾਰ ਦੇਣ ਦੀ ਵਿਵਸਥਾ ਵੀ ਹੈ। ਇਸ ਦੇ ਨਾਲ ਹੀ ਬੀਮੇ ਵਾਲੇ ਦਿਨ ਮੌਤ ਹੋ ਜਾਣ ਤੇ ਦਸ ਲੱਖ ਤੱਕ ਦਾ ਬੀਮਾ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਲਈ ਇੱਕ ਲੱਖ ਰੁਪਏ ਦੀ ਵੱਖਰੀ ਰਾਸ਼ੀ ਦੇਣ ਦੀ ਯੋਜਨਾ ਹੈ। ਸਕੀਮ ਦੇ ਸਬੰਧ 'ਚ ਭਾਰਤੀ ਡਾਕ ਵਿਭਾਗ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਡਾਕ ਘਰਾਂ 'ਚ ਮੈਗਾ ਕੈਂਪ ਲਗਾਏ ਜਾਣਗੇ। ਇਹ ਸਹੂਲਤ ਕਿਸੇ ਵੀ ਨਜ਼ਦੀਕੀ ਡਾਕ ਘਰ ਦੇ ਵਿੱਚ ਜਾ ਕੇ ਪੋਸਟਮੈਨ ਤੋਂ ਲਈ ਜਾ ਸਕਦੀ ਹੈ। ਐਲ I C Kanyadaan policy ਦੀਆਂ ਧੀਆਂ ਦੇ ਉਜਵਲ ਭਵਿੱਖ ਲਈ ਬਹੁਤ ਵਧੀਆ ਵਿਕਲਪ ਹੈ। ਇਸ ਪਲਾਨ 'ਚ ਤੁਸੀਂ ਆਪਣੀ ਬੇਟੀ ਲਈ ਬਾਈ ਪੁਆਇੰਟ ਪੰਜ ਲੱਖ ਰੁਪਏ ਤੱਕ ਦਾ ਫੰਡ ਜਮ੍ਹਾਂ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਸਕੀਮ 'ਚ ਟੈਕਸ ਲਾਭ, ਲੋਨ ਫੈਸਿਲਿਟੀ ਆਦਿ ਦੀ ਸਹੂਲਤ ਵੀ ਉਪਲਬਧ ਹੈ। ਜੇਕਰ ਤੁਹਾਡੀ ਬੇਟੀ ਦੀ ਉਮਰ ਇੱਕ ਸਾਲ ਤੋਂ ਦਸ ਸਾਲ ਦੇ ਵਿਚਕਾਰ ਹੈ ਤਾਂ ਤੁਸੀਂ ਇਸ ਪਲਾਨ 'ਚ ਨਿਵੇਸ਼ ਕਰਕੇ ਵਧੀਆ ਰਿਟਰਨ ਕਮਾ ਸਕਦੇ ਹੋ। ਉਧਰ ਇੱਕ ਹੋਰ ਵੱਡੀ ਖਬਰ ਤੁਹਾਡੇ ਸਾਹਮਣੇ ਆ, ਇੱਕ ਅਗਸਤ ਤੋਂ ਬਦਲ ਜਾਣਗੇ ਆਹ ਪੰਜ ਨਿਯਮ, ਗੈਸ ਸਿਲੰਡਰ ਤੋਂ ਲੈ ਕੇ ਬਿਜਲੀ ਬਿੱਲ ਭਰਨਾ ਹੋ ਜਾਵੇਗਾ ਮਹਿੰਗਾ। ਤਾਂ ਦੇਖੋ, ਵੱਡੀ ਖਬਰ ਤੁਹਾਡੇ ਸਾਹਮਣੇ ਆ, ਜਿਹੜੇ ਇੱਕ ਅਗਸਤ ਤੋਂ ਬਦਲਾਅ ਹੋਣ ਜਾ ਰਹੇ ਨੇ ਉਹਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਹ ਬਦਲਾਅ ਸਿੱਧਾ ਤੁਹਾਡੀ ਜੇਬ ਤੇ ਅਸਰ ਪਾ ਸਕਦੇ ਨੇ। ਇੱਕ ਅਗਸਤ ਤੋਂ L P G gas cylinder, H D F C credit card ਦੇ ਚਾਰਜਾਂ 'ਚ ਵੱਡਾ ਬਦਲਾਅ ਹੋਣ ਜਾ ਰਿਹਾ, ਜਿਸ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ, ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਗੈਸ ਸਿਲੰਡਰ ਦੀਆਂ ਕੀਮਤਾਂ ਤੈਅ ਕੀਤੀਆਂ ਜਾਂਦੀਆਂ ਨੇ। ਵਪਾਰਕ ਅਤੇ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਇੱਕ ਅਗਸਤ ਨੂੰ ਤੈਅ ਹੁੰਦੀਆਂ ਨੇ। ਪਿਛਲੇ ਮਹੀਨੇ ਸਰਕਾਰ ਨੇ ਕਮਰਸ਼ੀਅਲ ਗੈਸ ਸਿਲੰਡਰਾਂ ਦੀਆਂ ਕੀਮਤਾਂ ਘਟਾਈਆਂ ਸਨ। ਇਸ ਵਾਰ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਸਰਕਾਰ ਗੈਸ ਸਿਲੰਡਰ ਦੀ ਕੀਮਤ ਤੈਅ ਕਰੇਗੀ। ਕਿਰਾਏ ਦਾ ਭੁਗਤਾਨ ਕਰਨ ਲਈ CRED, cheque, mobile bill, free recharge ਅਤੇ ਅਜਿਹੀਆਂ ਹੋਰ ਸੇਵਾਵਾਂ ਦੀ ਵਰਤੋਂ ਵਾਲੇ ਗਾਹਕਾਂ ਤੋਂ ਲੈਣ ਦੇਣ ਦੀ ਰਕਮ ਤੇ ਇੱਕ ਪਰਸੈਂਟ ਚਾਰਜ ਲਿਆ ਜਾਵੇਗਾ। ਤਾਂ ਦੇਖੋ, ਪ੍ਰਤੀ ਲੈਣ ਦੇਣ ਲਈ ਤਿੰਨ ਹਜ਼ਾਰ ਤੱਕ ਸੀਮਾ, ਸਾਰੀ ਰਕਮ ਤੇ ਇੱਕ ਪਰਸੈਂਟ ਦਾ ਚਾਰਜ ਲੱਗੇਗਾ।
ਪੰਜ ਹਜ਼ਾਰ ਤੋਂ ਘੱਟ ਲੈਣ ਦੇਣ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾਵੇਗਾ। ਪੰਜਾਹ ਹਜ਼ਾਰ ਤੋਂ ਵਾਧੂ ਲੈਣ ਦੇਣ ਤੇ ਪੂਰੀ ਰਕਮ ਤੇ ਇੱਕ ਪਰਸੈਂਟ ਚਾਰਜ ਕੀਤਾ ਜਾਵੇਗਾ। ਥਰਡ ਪਾਰਟੀ ਐਪਸ ਰਾਹੀਂ, ਜਿਵੇਂ ਕਿ ਕ੍ਰੈਡ, ਚੈੱਕ, ਮੋਬੀਕਵਿਕ ਅਤੇ ਹੋਰ ਰਾਹੀਂ ਕੀਤੇ ਗਏ ਲੈਣ ਦੇਣ ਤੇ ਇੱਕ ਪਰਸੈਂਟ ਚਾਰਜ ਲੱਗੇਗਾ। ਬਕਾਇਆ ਰਕਮ ਦੇ ਆਧਾਰ ਤੇ ਲੇਟ ਪੇਮੈਂਟ ਪ੍ਰੋਸੈਸਿੰਗ ਚਾਰਜ ਨੂੰ ਸੌ ਰੁਪਏ ਤੋਂ ਵਧਾ ਕੇ ਤੇਰਾਂ ਸੌ ਰੁਪਏ ਕਰ ਦਿੱਤਾ ਗਿਆ ਹੈ। ਕਿਸੇ ਵੀ ਆਨਲਾਈਨ ਜਾਂ ਆਫਲਾਈਨ ਸਟੋਰ ਤੇ ਈਜ਼ੀ ਈ ਐਮ I ਵਿਕਲਪ ਦਾ ਲਾਭ ਲੈਣ ਲਈ ਦੋ ਸੌ ਨੜਿਨਵੇਂ ਤੱਕ ਦਾ E M I processing charge ਲੱਗੇਗਾ। ਅਗਸਤ ਦੋ ਹਜ਼ਾਰ ਚੌਵੀ ਤੋਂ Tata Neu Infinity H D F C Bank credit card ਉਪਭੋਗਤਾਵਾਂ ਨੂੰ ਟਾਟਾ ਨਿਊ U P I I D ਦੀ ਵਰਤੋਂ ਕਰਦੇ ਹੋਏ ਯੋਗ ਯੂ ਪੀ ਆਈ ਲੈਣ ਦੇਣ ਤੇ ਡੇਢ ਪਰਸੈਂਟ ਨਿਊ ਕੋਇਨ ਮਿਲਣਗੇ, ਜਿਸ ਦਾ ਯੂਜ਼ਰ ਨੂੰ ਨਾ ਤਾਂ ਕੋਈ ਫਾਇਦਾ ਹੋਵੇਗਾ, ਨਾ ਕੋਈ ਲਾਭ। ਕੰਪਨੀ ਨੇ ਭਾਰਤ ਵਿੱਚ ਆਪਣੀਆਂ ਸੇਵਾਵਾਂ ਲਈ ਚਾਰਜ ਸੱਤਰ ਫੀਸਦੀ ਤੱਕ ਘਟਾ ਦਿੱਤੇ ਨੇ। ਇਸ ਦੇ ਨਾਲ ਹੁਣ ਗੂਗਲ ਮੈਪ ਆਪਣੀਆਂ ਸੇਵਾਵਾਂ ਲਈ ਡਾਲਰ ਦੀ ਬਜਾਏ ਭਾਰਤੀ ਰੁਪਏ ਵਿੱਚ ਚਾਰਜ ਕਰੇਗਾ। ਇਸ ਦਾ ਕੋਈ ਵੀ ਅਸਰ ਨਹੀਂ ਹੋਵੇਗਾ ਤੇ ਨਾ ਹੀ ਕੋਈ ਵਾਧੂ ਚਾਰਜ ਲਗਾਇਆ ਗਿਆ ਹੈ। ਵੱਡੀ ਅਪਡੇਟ ਤੁਹਾਡੇ ਸਾਹਮਣੇ ਆ। ਅਗਸਤ ਦਾ ਮਹੀਨਾ ਆਉਣ ਵਾਲਾ ਹੈ। ਸਾਲ ਦੋ ਹਜ਼ਾਰ ਚੌਵੀ 'ਚ ਤੇਰਾਂ ਦਿਨ ਬੈਂਕ ਬੰਦ ਰਹਿਣਗੇ। ਇਸ ਦਿਨ ਸਾਰੇ ਐਤਵਾਰ, ਦੂਜੇ ਸ਼ਨੀਵਾਰ ਅਤੇ ਚੌਥੇ ਸ਼ਨੀਵਾਰ ਸ਼ਾਮਲ ਨੇ। ਇਸ ਤੋਂ ਇਲਾਵਾ ਬੈਂਕ ਛੇ ਦਿਨ ਬੰਦ ਰਹਿਣਗੇ। ਸੱਤ ਦਿਨ ਬੈਂਕਾਂ 'ਚ ਛੁੱਟੀ ਰਹੇਗੀ ਤਿਉਹਾਰਾਂ ਕਰਕੇ। ਪੰਦਰਾਂ ਅਗਸਤ, ਉੱਨੀ ਅਗਸਤ ਅਤੇ ਛੱਬੀ ਅਗਸਤ ਨੂੰ ਵੀ ਛੁੱਟੀ ਰਹੇਗੀ। ਤਾਂ ਦੇਖੋ, ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਤੁਹਾਡੇ ਤੱਕ ਵੀਡੀਓ ਬਣਾ ਕੇ ਲੈ ਕੇ ਆਏ ਆ। ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤਾਂ ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, thank you ਜੀ।